ਕਮਲ ਕੌਰ ਭਾਬੀ ਨੂੰ ਇਸ ਦੁਨੀਆ ਤੋਂ ਗਏ ਹੋਏ ਕਈ ਦਿਨ ਹੋ ਗਿਆ ਤੇ ਹੁਣ ਉਸਦੇ ਪਰਿਵਾਰ ਨੂੰ ਉਸਦੀ ਕਮੀ ਰੜਕ ਰਹੀ ਆ।
Pretty little baby,
ਜਿਵੇਂ ਜਿਵੇਂ ਦਿਨ ਪੁਰਾਣੇ ਹੁੰਦੇ ਜਾ ਰਹੇ ਆ, ਉਵੇਂ ਉਵੇਂ ਹੁਣ ਉਸਦੀ ਕਮੀ ਜਿਹੜੀ ਉਸਦਾ ਪਰਿਵਾਰ ਉਸ ਤੋਂ ਜਿਹੜਾ ਉਸਦਾ ਵਿਛੋੜਾ ਝੱਲਿਆ ਨਹੀਂ ਜਾ ਰਿਹਾ, ਕਿਉਂਕਿ ਚਾਹੇ ਕੋਈ ਵੀ ਬੰਦਾ ਹੋਵੇ, ਉਸਦੀਆਂ ਪਰਿਵਾਰ ਪ੍ਰਤੀ ਬਹੁਤ ਸਾਰੀਆਂ ਜ਼ਿੰਮੇਵਾਰੀਆਂ ਹੁੰਦੀਆਂ।
pretty little baby, pretty little baby. You say that lately you'll be thinking of me and try to love me, pretty little baby. I'm hoping that you do.
ਤੇ ਕਮਲ Kaur ਤਾਂ ਅਕਸਰ ਇਹ ਗੱਲ ਆਖਦੀ ਹੁੰਦੀ ਸੀ ਕਿ ਉਹ ਸਾਰਾ ਕੁਝ ਆਪਣੇ ਪਰਿਵਾਰ ਬਾਰੇ ਕਰ ਰਹੀ ਹੈ, ਕਿਉਂਕਿ ਉਸਦੇ ਪਰਿਵਾਰ ਦੇ ਵਿੱਚ ਉਸਦਾ ਬੁੱਢਾ ਮਾਂ-ਬਾਪ ਆ, ਉਸਦਾ ਭਰਾ ਜਿਹੜਾ ਇਕੱਲਾ ਕਮਾਉਣ ਵਾਲਾ ਤੇ ਭੈਣ ਵੀ ਘਰ ਬੈਠੀ ਆ।
You can ask the flowers, I sit for hours telling all the bluebirds, the thrilling coo birds, pretty little baby, I'm so in love with you.
ਇਸ ਕਰਕੇ ਬਹੁਤ ਸਾਰੀਆਂ ਜ਼ਿੰਮੇਵਾਰੀਆਂ ਹੁੰਦੀਆਂ। ਚਾਹੇ ਕੋਈ ਜਿੰਨਾ ਮਰਜ਼ੀ ਮਾੜਾ ਹੋਵੇ, ਪਰ ਆਪਣੇ ਪਰਿਵਾਰ ਪ੍ਰਤੀ ਹਰ ਇੱਕ the ਵਫਾਦਾਰੀ ਹੁੰਦੀ ਆ, ਉਸਦਾ ਜਿਹੜਾ ਫਰਜ਼ ਹੁੰਦਾ ਉਹ ਅਦਾ ਕਰਦਾ, ਭਾਵੇਂ ਉਹ ਦੁਨੀਆ ਨੂੰ ਚੰਗੀ ਲੱਗੇ ਚੀਜ਼, ਭਾਵੇਂ ਉਹ ਦੁਨੀਆ ਨੂੰ ਨਾ ਚੰਗੀ ਲੱਗੇ।
Now is just the time while both of us are young. Puppy love must have its day. Don't you know it's much more fun to love while the heart is young and gay?
Amritpal Singh Mehron ਨੇ ਜ਼ਰੂਰ ਇਹ ਕਦਮ ਚੱਕਿਆ, ਸਮਾਜ ਦੇ ਲਈ ਕਦਮ ਚੱਕਿਆ, ਕਿਉਂਕਿ personal ਉਸਦਾ ਕੋਈ ਇਸ ਦੇ ਨਾਲ rota ਨਹੀਂ ਸੀ।
Meet me at the car hop or at the pop shop.
ਭਾਵੇਂ Amritpal Singh ਨੇ ਵਾਰ-ਵਾਰ ਗੱਲ ਇਹ ਕਹੀ ਸੀ ਕਿ ਇੱਕ ਵਾਰ ਇਸ ਨੂੰ financially ਪੈਸਿਆਂ ਦੀ ਲੋੜ ਸੀ ਤੇ ਉਹਨਾਂ ਨੇ ਉਹ ਵੀ ਇਸ ਦੀ ਪੂਰੀ ਕੀਤੀ, ਕਿਉਂਕਿ ਪਹਿਲਾਂ ਵੀ ਇਹਨਾਂ ਦਾ ਰਫੜ ਪਿਆ ਸੀ ਜਦੋਂ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਆਖਿਆ ਸੀ ਕਿ ਕੁੜੀਏ ਤੂੰ ਅਜਿਹੀਆਂ ਜਿਹੜੀਆਂ ਫਿਲਮਾਂ ਜਾਂ ਫਿਰ ਅਜਿਹੇ ਜਿਹੜੇ ਡਬਲ ਮੀਨਿੰਗ ਗੱਲਾਂ ਇਹ ਕਰਨ ਨੂੰ ਹਟ ਜਾ ਤੇ ਅਸੀਂ ਤੇਰਾ ਕੋਈ ਨਾ ਕੋਈ ਕੰਮਕਾਰ ਚਲਾ ਦਿੰਦੇ ਆ।
Meet me in the moonlight or in the daylight. Pretty little baby, I'm so in love with you.
ਬਿਊਟੀ ਪਾਰਲਰ ਜਿਹੜਾ ਸਲੂਨ ਉਹ ਖੋਲ੍ਹਣ ਦੇ ਵਿੱਚ ਵੀ ਭਾਵੇਂ ਬਹੁਤ ਸਾਰੇ ਲੋਕ ਅੱਗੇ ਆਏ ਸੀ, ਪਰ ਕਮਲ ਕੌਰ ਦੀ ਇਹ ਗੱਲ ਕਹਿਣੀ ਸੀ ਕਿ ਉਸ ਨੂੰ ਜਿਹੜੀ ਬੱਝਵੀਂ ਇਨਕਮ ਆ ਉਹ ਇੰਸਟਾਗ੍ਰਾਮ ਦੇ ਰਾਹੀਂ ਆਉਂਦੀ ਹੈ। ਇਸ ਕਰਕੇ ਉਸਨੇ ਜਿਹੜਾ ਬਾਅਦ ਦੇ ਵਿੱਚ ਫੇਰ ਜਿਹੜੀਆਂ ਇਸ ਤਰੀਕੇ ਦੇ ਨਾਲ ਡਬਲ ਮੀਨਿੰਗ ਜਿਹੜੀਆਂ ਵੀਡੀਓ ਬਣਾਉਣੀਆਂ ਸ਼ੁਰੂ ਕਰ ਦਿੱਤੀਆਂ ਸੀ, ਸ਼ਾਰਟ ਫਿਲਮਾਂ ਜਿਹੜੀਆਂ ਕਿ ਪਰਿਵਾਰ ਦੇ ਵਿੱਚ ਬੈਠ ਕੇ ਨਹੀਂ ਵੇਖੀਆਂ ਜਾ ਸਕਦੀਆਂ ਸੀ, ਉਹ ਬਣਾਉਣੀਆਂ ਸ਼ੁਰੂ ਕਰ ਦਿੱਤੀਆਂ ਸੀ। ਇਸ ਕਰਕੇ ਜਿਹੜਾ ਅੰਮ੍ਰਿਤਪਾਲ ਸਿੰਘ ਮਹਿਰੋਂ ਵੱਲੋਂ ਇਸ ਨੂੰ ਸੋਧਾ ਲਾ ਦਿੱਤਾ ਗਿਆ। ਪਰ ਜਿਵੇਂ ਜਿਵੇਂ ਉਹਦੇ ਦਾ ਪਰਿਵਾਰ ਮੀਡੀਆ ਦੇ ਸਾਹਮਣੇ ਨਹੀਂ ਆਇਆ, ਕਿਉਂਕਿ ਪਰਿਵਾਰ ਬਹੁਤ ਜ਼ਿਆਦਾ ਟੁੱਟ ਚੁੱਕਾ ਸੀ। ਭਾਵੇਂ ਇਸ ਦੇ ਜਿਹੜਾ ਸੰਸਕਾਰ ਸੀ, ਅੰਤਮ ਜਿਹੜੀ ਵਿਦਾਇਗੀ ਸੀ, ਉਹ ਲੁਧਿਆਣੇ ਦੀ ਰਹਿਣ ਵਾਲੀ ਸੀ, ਪਰ ਉਹ ਵੀ ਬਠਿੰਡੇ ਦਿੱਤੀ ਗਈ ਸੀ। ਉਸ ਸਮੇਂ ਪਰਿਵਾਰ ਖੁੱਲ੍ਹ ਕੇ ਨਹੀਂ ਬੋਲਿਆ ਸੀ, ਪਰ ਜਿਵੇਂ ਜਿਵੇਂ ਹੁਣ ਟਾਈਮ ਬੀਤ ਰਿਹਾ, ਉਵੇਂ ਉਵੇਂ ਜਿਹੜੇ ਦੁੱਖ ਆ ਉਹ ਪਰਿਵਾਰ ਨੂੰ ਜ਼ਿਆਦਾ ਲੱਗ ਰਿਹਾ। ਤੇ ਅਮ ਜਿਹੜੀ ਕਮਲ ਕੌਰ ਆ, ਉਸਦੇ ਵੱਲੋਂ ਭਾਵੇਂ ਉਸਦੇ ਆਪਣੇ ਖੁਦ ਦੇ ਜਿਹੜੇ ਉਹ ਤੁਹਾਨੂੰ ਪਤਾ ਹੀ ਹੈ ਕਿ ਬੱਚੇ ਨਹੀਂ ਸੀ, ਪਰ ਉਸਦੀ ਭੈਣ ਦੇ ਬੱਚੇ ਤੇ ਹੋਰ ਦੋ ਤਿੰਨ ਬੱਚੇ ਜਿਹੜੇ ਸੀ ਅਨਾਥ ਸੀ, ਉਹਨਾਂ ਨੂੰ ਉਸਨੇ ਗੋਦ ਲਿਆ ਸੀ, ਉਹਨਾਂ ਦਾ ਪਾਲਣ ਪੋਸ਼ਣ ਕਰਦੀ ਸੀ। ਜਿਵੇਂ ਹਰ ਇੱਕ ਬੰਦਾ ਕਹਿੰਦਾ ਕਿ ਮਾੜੇ ਬੰਦੇ ਦੇ ਵਿੱਚ ਵੀ ਕੋਈ ਗੁਣ ਚੰਗਾ ਹੋਵੇਗਾ, ਉਸ ਤਰੀਕੇ ਦੇ ਨਾਲ ਉਹ ਬੱਚੇ ਹੁਣ ਇਸ ਨੂੰ ਯਾਦ ਕਰ ਰਹੇ ਆ।